ਬੂਥਾ ਕੁੱਟੂ।
ਚੰਗੀ ਗੱਲ ਹੈ ਸਾਨੂੰ।
ਅੱਜ ਤੱਕ ਮੈਂ ਚਿੱਟੀ ਦਾੜੀ ਕਰਕੇ, ਬਜ਼ੁਰਗ ਕਰਕੇ ਬਾਬਾ ਜੀ ਦੀ ਹਾਜ਼ਰੀ 'ਚ ਕੁਝ ਨਹੀਂ ਕਿਹਾ।
ਸਾਨੂੰ ਤਾਂ ਆਉਂਦਿਆਂ ਨੂੰ ਵੀ ਸ਼ਰਮ ਆਈ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ ਗਾ, ਮੈਂ ਪਿਓ ਨੂੰ ਵੀ ਛੱਡ ਕੇ।
ਮੂਹਰੋਂ ਆਗਿਆਪਾਲ ਨੂੰ ਭੈਣ ਚੋ ਭੈਣ ਚੋ ਆ ਤੂੰ ਬੋਲੇ, ਮੈਂ ਤੈਨੂੰ ਮਾਰ ਦੂੰ।
ਨਹੀਂ, ਤੁਸੀਂ ਗੁਰੂ ਦੀ ਤਾਬਿਆਂ 'ਚ ਬੈਠ ਕੇ ਗਾਲ ਕੱਢਦੇ ਹੋ, ਸ਼ਰਮ ਨਹੀਂ ਆਉਂਦੀ?
ਤੇ ਇਹ ਹਾਂ, ਇਹਨੂੰ ਐ ਲੱਗਦਾ ਵੀ ਹਰ ਵਾਰੀ ਐ ਬੋਲਦੇ ਐ ਬੋਲ ਕੇ ਉੱਠ ਜਾਣਗੇ, ਮੇਰਾ ਕੀ ਆ।
ਖਿੱਚ ਲਿਆ ਸੀ ਭੈਣ ਦੇ ਵਿੱਚੋਂ ਖਿੱਚ ਲਿਆ, ਫਿਰ ਆ ਜਾ ਮੈਂ ਕਿਹਾ ਖਿੱਚ ਲਿਆ।
ਨਹੀਂ ਨਹੀਂ, ਗੁਰੂ ਦੀ ਤਾਬਿਆਂ ਤੇ ਬੈਠ ਕੇ ਗਾਲ ਕੱਢਣੀ ਇਹ ਕਿੱਥੋਂ ਸਿੱਖਿਆ ਇਹ?
ਦੱਸ ਵੀ ਕਾਕੇ, ਇਹ ਗੱਲ ਸੱਚ ਹੈ ਕਿ ਝੂਠ ਆ?
ਤੇ ਮੇਰੇ
ਬਾਬਾ ਜੀ ਨੂੰ ਹਾਜ਼ਰ ਮੰਨਣਾ, ਸਤਨਾਮ ਨੂੰ
ਪੱਗ
ਪੱਗ ਕੌਣ ਲਾਊਗਾ?
ਨਹੀਂ ਮੰਨਣਾ।
ਬਾਬਾ ਜੀ, ਪੱਗ
ਪਹਿਲਾਂ ਗਾਲ ਕਿਹਨੇ
ਬਾਬਾ ਨਾਨਕ ਸਿੰਘ ਨੂੰ।
ਵਾਲੀ
ਕੱਢੀ ਆ?
ਪੱਗ ਪੱਗ ਕੌਣ ਲਾਊਗਾ?
ਪੱਗ ਲਵਾਉਣ ਵਾਲੀ ਹਰਕਤ ਕਰੋਗੇ ਤਾਂ ਪੱਗ ਲਊਗੀ, ਪੱਗ ਜ਼ਰੂਰ ਲਊਗੀ।
ਕੋਈ ਨਹੀਂ।
ਆ ਭੈਣ ਜੀ
ਦੱਸ ਤੈਨੂੰ ਕੌਣ ਆ ਉਹ?
ਜਦੋਂ ਹਰਕਤ ਕਰੋਗੇ ਨਾ,
ਨਹੀਂ ਨਹੀਂ,
ਤੁਹਾਨੂੰ ਕਹੀ
ਮੇਰੀ ਮਾਂ ਵਾ ਉਹ,
ਉਹਦਾ ਮਾਫੀ
ਬੋਲੇਗਾ।
ਮੇਰੀ
ਮੰਗੀ ਲੈਣੀ ਮੈਂ।
ਜਦੋਂ
ਮਾਂ ਵਾ।
ਹੁਣ ਇਹਨੂੰ
ਤੁਹਾਨੂੰ ਕਹੀ ਇਹਨੇ ਬਾਹਰ ਆ ਕੇ ਗੱਲ
ਜੇ ਉਹ
ਉਹਦਾ ਮਾਫੀ ਮੰਗ ਲਈ ਮੈਂ ਤਾਂ।
ਸਤਨਾਮ ਸਾਡੇ ਤੇ ਜੱਜ ਲੱਗਿਆ, ਤੇਰੇ ਤੇ ਲੱਗਿਆ ਹੋਊ।
ਚਲ ਮੈਂ ਤਾਂ ਮਾਫੀ ਮੰਗ ਹਾਂਜੀ, ਠੀਕ ਹੈ।
ਸੁਣ ਮੇਰੀ ਗੱਲ ਇੱਧਰ ਧਿਆਨ ਨਾਲ। ਮੈਂ ਬਾਬਾ ਨੰਦ ਸਿੰਘ ਤੋਂ ਬਿਨਾ ਕਿਸੇ ਦੀ ਪਰਵਾਹ ਨਹੀਂ ਮੈਨੂੰ।
ਬਸ ਠੀਕ ਹੈ, ਬਸ ਠੀਕ ਹੈ ਜੀ, ਠੀਕ ਹੈ।
ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ, ਮੈਂ ਰਤਨ ਸਿੰਘ ਦੇ ਬਲੱਡ ਚੋਂ ਨਹੀਂ, ਮੈਂ ਹਰਾਮ ਦਾ ਹੂੰ, ਤੇਰਾ ਨਾਮ ਮੂੰਹ ਕੁੱਟਾਂ।
ਜੋ ਮਰਜ਼ੀ ਕਰੀਏ। ਠੀਕ ਹੈ, ਠੀਕ ਹੈ ਬਾਬਾ ਜੀ, ਉਹ ਠੀਕ ਹੈ, ਠੀਕ ਹੈ ਬਾਬਾ ਜੀ, ਠੀਕ ਹੈ।
ਮੈਂ ਤੈਨੂੰ ਚਾਰ ਵਾਰਾਂ ਬਖਸ਼ਿਆ। ਹੁਣ ਅਗਲੀ ਸੁਣ ਲੈ। ਹੁਣ ਇੱਧਰ ਇੱਕ ਇੱਕ ਗੱਲ ਹੋਰ ਸੁਣ ਲਓ, ਇਹਦੀ ਵੀਡੀਓ ਬਣਾਉਣੀ ਆ।
ਹਾਂ, ਨਾ
ਇਹਨੂੰ ਮੈਂ ਟੌਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੌਫੀਆਂ ਨਾ ਅਵਗਿਆ ਹੁੰਦੀ ਨਾਨਕਸਰ ਚ।
ਕੱਲ ਤੋਂ ਬੰਦ ਹੈ।
ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ। ਨਾਲੇ ਮਾਂ ਬੁਲਾਈ ਜਾਂਦੀ, ਨਾਲੇ ਜਵਾਕ ਆ ਵੀ। ਮੈਂ ਇਸ ਬੰਦੇ ਦੇ ਚਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ। ਵਿੱਚੇ ਤੀਵੀਂ ਬੁਲਾ ਲੈਂਦਾ, ਵਿੱਚੇ ਬੱਚਾ ਬੁਲਾ ਲੈਂਦਾ।
ਬਹੁਤ ਵੀਰ ਜੀ ਤੁਹਾਨੂੰ
17 ਦੀਆਂ ਟੌਫੀਆਂ ਨਾ 10,000 ਰੁਪਇਆ ਬਣਾਉਣਾ ਰੋਜ਼ ਬਣਾਉਣਾ।
ਨਾ।
ਅੱਛਾ, ਲੈਂਦਾ ਨਹੀਂ ਪੈਸੇ?
ਪੈਸੇ ਦਿੰਦੇ ਨੇ ਲੋਕ, ਦਿੰਦੇ ਆ।
ਲੈਂਦੇ ਕਿਹੜੀ ਕਾਰ
ਤੇ ਫਿਰ ਉਹ ਕਿੱਥੋਂ ਬਣਦੇ?
ਲੋਕ ਦਿੰਦੇ ਆ।
ਬਣਦਾ ਹੀ ਆ
ਸੇਵਾ ਚੱਲਦੀ ਆ?
ਟੋਫੀਆਂ ਨਹੀਂ ਮੈਂ
ਪੈਸੇ ਫਿਰ ਉਹ।
ਚੱਲ ਫਿਰ ਮੈਨੂੰ ਐਂ ਦੱਸ ਹੁਣ, ਤੈਨੂੰ ਕਿਹਾ ਕਿਹਨੇ ਪੈਸੇ ਮੰਗਣ ਨੂੰ?
ਇਹ ਤਾਂ ਪ੍ਰਸ਼ਾਦ ਉਹਨੂੰ ਦਿੰਦੇ ਆ ਜਿਹੜਾ ਲੈ ਕੇ ਆਉਂਦਾ, ਜਿਹੜਾ ਇੱਥੇ ਝੋਲੀ ਭਰ ਕੇ ਆਉਂਦਾ।
ਕਿਹਨੇ ਕਿਹਾ ਤੈਨੂੰ ਪੈਸੇ ਮੰਗਣ ਨੂੰ?
ਮੰਗਦਾ ਕੌਣ? ਦਿੰਦੇ ਆ ਲੋਕ।
ਯਾਰ ਸਾਨੂੰ ਤਾਂ ਨਹੀਂ ਦਿੰਦੇ, ਤੁਹਾਨੂੰ ਕਿਉਂ ਦਿੰਦੇ ਆ?
ਨਹੀਂ ਨਹੀਂ, ਇਹ ਕਿਹੜਾ ਰੱਬ
ਇੱਕ ਗੱਲ ਆ,
ਤੁਸੀਂ ਕਹਿੰਦੇ
ਆ?
ਸਾਨੂੰ ਨਹੀਂ ਕੋਈ ਦੇ ਜਾਂਦਾ ਜਦੋਂ ਮੰਗਦੇ ਆ ਤੁਸੀਂ।
ਇਹ ਦੱਸੋ, ਇਹ ਕਿਹੜਾ ਰੱਬ
ਹਾਂ, ਕੌਣ ਮੰਗਦਾ?
ਤੇ ਇੱਕ ਮਿੰਟ, ਤੇਰੀ ਵੀਡੀਓ ਵੀਡੀਓ ਬਣਾਵਾਂ, ਦਫਾ ਮੁੰਡੇ ਕੋਲ ਲੈ ਕੇ ਆਵਾਂ ਜਿਹੜਾ ਮੈਂ ਮੰਗੇ ਤੋਂ ਮੰਗਦਾ ਪੈਸੇ।
ਆ ਜਿਹੜਾ ਉਹਨੂੰ ਕਹਿੰਦਾ ਤੂੰ ਖਾਲੀ ਝੋਲੀ ਜਾਏਂਗੀ ਇੱਥੋਂ?
ਉਹ ਅੱਗੇ।
ਫੇਰ ਹੁਣ ਕਦੋਂ ਕਹੀ ਜਾਂਦਾ ਵਾ? ਹੁਣ ਤਾਂ
ਮੈਂ ਗਲਤੀ
ਤੇ ਫਿਰ ਇੱਕ ਮਿੰਟ, ਇੱਕ
ਮੰਗਦੇ ਨਹੀਂਗੇ।
ਮੰਨ ਗਈ ਹੁਣ ਮੈਂ
ਫੇਰ ਹੁਣ ਕਦੋਂ ਕਹੀ ਜਾਂਦਾ ਵਾ?
ਮਿੰਟ, ਮੈਨੂੰ ਐਂ ਦੱਸ, ਇੱਕ ਮਿੰਟ ਬਾਪੂ, ਮੈਂ ਤੈਨੂੰ ਕਿੰਨੇ ਵਾਰ ਇਹਨੇ ਮੇਰੇ ਮੂਹਰੇ ਹਰ ਵਾਰੀ ਹੱਥ ਜੋੜੇ, ਮੈਂ ਇਹਨੂੰ ਐਂ ਕਿਹਾ, ਜਿਹਦੇ ਦਰ ਤੇ ਬੈਠਾ ਪਿੱਛੇ ਬਾਬਾ ਜੀ ਦਾ ਸਰੂਪ ਆ,
ਗਲਤੀ ਮੰਨੀ ਜਦੋਂ ਗਲਤੀ ਮੰਨੀ। ਉਹ ਮੈਂ ਗਲਤੀ ਮੰਨੀ ਜਾਂਦਾ ਫਿਰ। ਹਾਂ,
ਓਏ ਖਾਲਸਾ ਟਾਈਮ
ਉਹਦਾ ਪਾਇਆ
ਉਹ ਚਲੋ ਹੋ ਗਈ ਹੁਣ ਤਾਂ
ਹੋ ਗਿਆ।
ਕਰ।
ਬਹੁਤ ਹੋ ਗਈ।
ਚਲੋ ਜੀ, ਚਲੋ।
ਹੁਣ ਤੈਨੂੰ ਮੈਂ ਦੱਸਤਾ,
ਵਾਹ, ਹੁਣ ਤਾਂ ਬਹੁਤ ਹੋ ਗਈ।
ਚਲ ਆਇਓ।
ਜਿਹੜੀ ਤੂੰ ਆਹ ਗੱਲ ਕਰਦਾ ਭੁਲੇਖਾ ਕੱਢਦੇ ਹੁਣ ਮਨ ਚ।
ਨਾ ਨਾ, ਬਹੁਤ ਹੋ ਗਈ। ਕੋਈ ਨੀ, ਕੋਈ ਨੀ।
ਦੇਖ, ਹਾਂ, ਮੈਨੂੰ ਸਤਨਾਮ ਛੱਡ ਕੇ ਜਿਹਨੂੰ ਮਰਜ਼ੀ ਦੱਸੀ।
ਕੋਈ ਨੀ, ਕੋਈ
ਹਾਂ, ਹੁਣ ਮੈਨੂੰ ਪਤਾ ਲੱਗ ਗਿਆ, ਮੇਰੇ ਕੋਲੇ ਤੇਰੀ ਸ਼ਿਕਾਇਤ ਆ ਗਈ।
ਆ ਗਈ।